ਮੌਸਮ ਦਾ ਵੀ ਕੋਈ ਪਤਾ ਨਹੀਂ ਲੱਗਦਾ। ਵੇਲਾ ਹੁਣੇ ਮੀਂਹ ਪੈਣ ਡਿਆ ਸੀ ਤੇ ਹੁਣੇ ਧੁੱਪ ਲੱਗ ਗਈ ਆ। ਵੀਰ ਮੇਰਾ ਵੇਲਾ ਤਰਪਾਲ ਪਾਉਣ ਡਿਆ ਪਿਆ, ਕਿਤੇ ਫੇਰ ਨਾ ਆਂਦਾ ਹੁਣ ਕਣੀਆਂ ਆ ਜਾਣ। ਰੱਬ ਦੇ ਰੰਗਾਂ ਦਾ ਕੋਈ ਪਤਾ ਨਹੀਂ ਲੱਗਦਾ। ਹਾਏ ਰੱਬਾ, ਕਦੀ ਸਾਡੇ ਵੀ ਦਿਨ ਮੁੜਨਗੇ। ਰੱਬਾ, ਜੇ ਧੀਆਂ ਦੀ ਕਿਸਮਤ ਇੰਨੀ ਮਾੜੀ ਲਿਖਣੀ ਹੁੰਦੀ ਹੈ ਤੇ ਗਰੀਬ ਨੂੰ ਧੀ ਨਾ ਦੇਈਂ।
ਹਾਏ ਹਾਏ, ਦੀਦੀ ਆਏ।
ਦੀਦੀ, ਕੀ ਗੱਲ ਹੋਈ ਆ?
ਸਤਿ ਸ਼੍ਰੀ ਅਕਾਲ ਭਾਬੀ।
ਰੋਣ ਪੜੇ ਆ?
ਸੁੱਖ ਹੈਗਾ ਵਾ ਦੀਦੀ?
ਕੀ ਗੱਲ ਕੀ ਹੋਈ ਆ?
ਕੀ ਦੱਸਾਂ ਮਨਪ੍ਰੀਤ, ਮੇਰੀ ਸੱਸ ਮੈਨੂੰ ਬੜਾ ਹੀ ਫੇਰ ਤੰਗ ਕਰਦੀ ਹੈ। ਖੈਰ ਕਰ ਤੇਰੇ ਭਾਜੀ ਉਹਦੇ ਮਗਰ ਲੱਗ ਕੇ ਉਹਨੇ ਮੇਰੇ ਤੇ ਹੱਥ ਚੁੱਕਿਆ।
ਹਾਏ ਹਾਏ ਕੋਮਲ ਦੀਦੀ, ਕੀ ਕਰੀਏ, ਅਸੀਂ ਰਾਹ 'ਚ ਹੀ ਸੋਚਦੇ ਆਉਣ ਡੇ ਵੀ ਐਰਕਾ ਤੇ ਅਸੀਂ ਦੀਦੀ ਨੂੰ ਫਰਿੱਜ ਵੀ ਦੇਤੀ ਆ।
ਉਹੀ ਤੇ ਮੈਂ ਗੱਲ ਕਰਨ ਡਈ ਸੀ ਕਿ ਚਲ ਹੁਣ ਵੀ ਨੀ ਉਹਦੀ ਭੁੱਖ ਨਿਕਲਦੀ।
ਤੁਸੀਂ ਸਗੋਂ ਜਿੰਨਾ ਦਿੰਦੇ ਹੋ ਓਨਾ ਹੀ ਮੂੰਹ ਅੱਡੀ ਜਾਣ ਡੇ ਆ। ਉਹਨਾਂ ਨੂੰ ਹੁੰਦਾ ਪਤਾ ਨਹੀਂ ਕਿੰਨਾ ਕੁ ਵਾ। ਮੈਨੂੰ ਤਾਂ ਪਤਾ ਨਾ ਮੇਰਾ ਵੀਰ ਕਿੱਦਾਂ ਕਰਨ ਡਿਆ ਵਾ।
ਐ ਅਸੀਂ ਤੇ ਚੱਲ ਤਾਂ ਫਰਿੱਜ ਦਿੱਤੀ ਸੀ ਕਿ ਚੱਲ ਤੈਨੂੰ ਤੰਗ ਕਰਨੋਂ ਹਟ ਜੂ, ਤੇ ਸਾਨੂੰ ਕੀ ਪਤਾ ਕਿ ਫਰਿੱਜ ਦੇਣ ਦੇ ਬਾਵਜੂਦ ਵੀ ਤੇਰੇ ਨਾਲ ਆਹ ਹਾਲ ਕਰਨਾ ਉਹਨਾਂ ਨੇ।
ਨਾਲ
ਖਾਣ ਪੀਣ ਦੇ ਗੱਲ ਗੱਲ ਤੇ ਨੋਕਾ ਟੋਕੀ ਕਰਦੀ ਰਹਿੰਦੀ ਹਰ ਵੇਲੇ।
ਗੱਲ ਕੀ ਹੋਈ ਸੀ ਹੁਣ?
ਗੱਲ ਕੀ ਹੋਣੀ, ਸਬਜ਼ੀ ਬਣਾਉਣ ਲੱਗੀ ਆ ਮੈਂ। ਉਹਦੇ ਪਾਪਾ ਨੂੰ ਲੜਾਈ ਤੇ ਬਹਾਨਾ ਹੀ ਚਾਹੀਦਾ ਕੋਈ ਨਾ ਕੋਈ। ਆਂਦੇ ਦਾਲ ਨੀ ਚੰਗੀ ਬਣੀ, ਚੰਗੀ ਭਲੀ ਦਾਲ ਬਣਾਈ ਆ। ਰਾਤ ਵੀ ਹੁਣ ਉਹਨੇ ਬਹਾਨਾ ਹੀ ਲੱਭਣਾ। ਐ ਕਰਦੀ ਥੋੜੇ ਜਿਹੇ ਪਿਆਜ਼ ਚੀਰ ਕੇ ਪਨੀਰ ਦੀ ਭੁਰਜੀ ਉਹਨਾਂ ਨੂੰ ਬਣਾ ਦੂਗੀ ਓਨੀ ਕੁ।
ਜੋਤੀ, ਇਹ ਦਾਲ ਜੋ ਹੈਗੀ ਹੈ, ਹੈਂ ਤਾਂ ਕਿ ਪਿਆਜ਼ ਕੰਨ ਚੀਣ ਡਈ ਆ?
ਮੰਮੀ, ਮੈਨੂੰ ਵੀ ਪਤਾ ਦਾਲ ਹੈਗੀ ਆ, ਮੈਂ ਕਿਹਾ ਥੋੜੀ ਨਾ ਹੋਏ, ਥੋੜੀ ਦਾਲ ਆ, ਆਪ ਦਾਲ ਨਾ ਖਾ ਲਾਂਗੇ ਤੇ ਉਹਦੇ ਤੇ ਪਾਪਾ ਨਹੀਂ ਰਾਤੀ ਦਾਲ ਵੀ ਖਾਣੀ, ਉਹਨਾਂ ਨੂੰ ਥੋੜੀ ਜਿਹੀ ਪਨੀਰ ਦੀ ਭੁਰਜੀ ਬਣਾ ਦੇਣੀ।
ਅਤੇ ਇਹਦੇ ਨਾਲ ਹੀ ਸਾਰ ਲੈਣਾ, ਉਹ ਵੀ ਇਹਦੇ ਨਾਲ ਹੀ ਖਾ ਲੈਂਦਾ ਹੈ। ਤੂੰ ਤਾਂ ਉਹ ਗੱਲ ਕੀਤੀ, ਭੁੱਖੇ ਦੀ ਧੀ ਰੱਜੀ ਤੇ ਦੋ ਦੋ ਸਬਜ਼ੀਆਂ ਬਣਾਉਣ ਲੱਗੀ।
ਮੰਮੀ, ਇਹ ਚ ਦੋ ਬਣਾਉਣ ਵਾਲੀ ਸਬਜ਼ੀਆਂ ਦੀ ਗੱਲ ਕਾਹਦੀ ਆ? ਤੇ ਨਾਲੇ ਹਾਂ ਗੱਲ ਮੈਨੂੰ ਨਾ ਹਰ ਵਾਰੀ ਕਿਹਾ ਕਰੋ।
ਕਿਹਨੂੰ ਕਵਾਂ ਤੈਨੂੰ ਨਾ ਕਵਾਂ ਤੇ?
ਤੇ ਵੀ ਤੁਸੀਂ ਆਪਣੇ ਮੁੰਡੇ ਨੂੰ ਵੀ ਕਹਿ ਸਕਦੇ ਜਿਹੜਾ ਪੀਂਦਾ ਖਾਂਦਾ ਰੋਜ਼ ਇੰਨੀ, ਉਹਦੇ ਵਾਰੀ ਕੋਈ ਖਰਚਾ ਨਹੀਂ ਹੁੰਦਾ, ਮੇਰੀ ਸਬਜ਼ੀ ਬਣਾਉਣ ਤੇ ਖਰਚਾ ਹੋ ਜਾਂਦਾ।
ਉਹ ਆਪਣੇ ਕਰਤੱਬੀ ਕੁੱਟ ਖਾਨੀ ਆ, ਚੰਗੀ ਹੋਵੇ ਤੇ ਨਾ ਖਾਵੇਂ। ਮੇਰੀ ਮੰਨੇ ਤੇ।
ਇੰਨਾ ਮੇਰੇ ਮਾਂ ਪਿਓ ਨੇ ਇੰਨਾ ਮੇਰਾ ਪੜਾਇਆ ਤੇ ਮੈਨੂੰ ਇੱਥੇ ਰੋਲ ਹੀ ਦਿੱਤਾ ਤੁਸੀਂ ਮਾਂ ਪੁੱਤਾਂ ਨੇ।
ਇੰਨਾ ਪੜਾਇਆ ਲਿਖਾਇਆ ਤੇ ਕਿਹੜੀ ਤੇਰੀ ਸਰਕਾਰੀ ਨੌਕਰੀ ਲੱਗੀ ਜਿਹੜੀ ਤੇਰੀ ਪੰਜਾਹ ਹਜ਼ਾਰ ਰੁਪਇਆ ਤਨਖਾਹ ਆਉਣ ਡਈ ਮਹੀਨੇ ਦੀ?
ਮੰਮੀ, ਸਾਰੇ ਸ- ਲੋਕੀ ਨੌਕਰੀਆਂ ਤਾਂ ਨਹੀਂ ਕਰਦੇ।
ਨੌਕਰੀਆਂ ਨਹੀਂ ਕਰਦੇ, ਕਰਦੇ ਹੀ ਆ ਕਿ ਜਿਹੜੇ ਪੜ੍ਹੇ ਲਿਖੇ ਆ।
ਉੱਠ ਕੇ ਤੇ ਕਦੇ ਕੋਹ ਬਣਾ ਲਿਆ, ਕਦੇ ਕੋਹ ਬਣਾ ਲਿਆ, ਤੜਕਾ ਹੀ ਲਾਉਂਦੀ ਰਹਿਨੀ ਤੂੰ ਤੇ ਹਰ ਵੇਲੇ।
ਕੱਲ ਪਰਸੋਂ ਮੇਰੇ ਭਰਾ ਭਰਜਾਈ ਫਰਿੱਜ ਤੁਹਾਨੂੰ ਦੇ ਕੇ ਗਏ ਆ, ਤੇ ਉਹ ਉਹ ਵੀ ਤੁਸੀਂ ਬਹਾਨਾ ਹੀ ਲੱਭਣ ਡੇ ਜੇ ਮਾਂ ਪੁੱਤ।
ਤੇ ਮੇਰੇ
ਆਂਦੇ
ਤੇ ਮੇਰੇ ਸਿਰ ਤੇ ਸਹਾਣ ਉਹ ਦੇ ਕੇ ਗਏ ਆ ਤੇ ਤੂੰ ਹੀ ਵਰਤਣੀ, ਮੈਂ ਤਾਂ ਨਹੀਂ ਵਰਤਣੀ ਹੈਗੀ।
ਮੈਨੂੰ ਰਾਤੀ ਕਹਿਣ ਡੇ, ਆਂਦੇ ਡੱਬਾ ਜਿਹਾ ਦੇ ਗਏ ਵਾਟਰ ਕੂਲਰ ਜਿਹਾ।
ਤੇ ਸੱਚ ਹੀ ਆਂਦਾ, ਹੋਰ ਕੀ ਆਂਦਾ ਵਾ? ਫਰੇ
ਹੁਣ ਉਹ ਆਪਣੀ ਤੇ ਹੈਸੀਅਤ ਤੋਂ ਵੱਧ ਵੱਧ ਤੇ ਕਰਕੇ ਜਾਂਦੇ, ਉਹ ਵਿਚਾਰੇ ਕੀ ਕਰਨ ਹੁਣ?
ਫਰਿੱਜ ਤੂੰ ਤਾਂ ਫਰਿੱਜ ਹੀ ਸਿਰ ਤੇ ਚੜਾ ਲਈ ਆ, ਫਰਿੱਜ ਫਰਿੱਜ ਲਾਈ ਆ।
ਹੁਣ ਤੁਸੀਂ ਮੰਗਦੇ ਵੱਡੀ ਅਲਮਾਰੀ ਜਿੱਡੀ, ਉਹਨਾਂ ਕੋਲ ਨਹੀਂ ਅਜੇ ਪਹੁੰਚ ਹੈਗੀ ਦੇਣ ਦੀ।
ਦੇਣ ਦੀ ਪਹੁੰਚ ਨਹੀਂ ਹੈਗੀ।
ਮੰਮੀ ਤੁਸੀਂ ਉਹਨਾਂ ਨੂੰ ਨਹੀਂ ਕਹਿੰਦੇ, ਮੈਨੂੰ ਹਰ
ਉਂਝ ਤੂੰ ਖਰਚਾ ਬੜਾ ਕਰਦੀ ਹੈਗੀ ਆ, ਬੰਦਾ ਸੋਚ ਕੇ ਘਰ ਦਾ ਆਪਣੇ ਘਰ ਤੇ ਵੇਖੇ। ਹੱਦ ਹੋ ਗਈ ਤੇਰੇ ਵਾਲੀ। ਕਦੇ ਕੋਹ ਬਣਾ ਲਾ, ਕਦੇ ਕੋਹ ਬਣਾ ਲਾ। ਵੇਖ ਕਿੰਨੇ ਪਿਆਜ਼ ਚੀਰੇ ਹੈਂ, ਥੋੜਾ ਨੂੰ ਸਾਰ ਲਈਦਾ ਵਾ, ਕਿਲੋ ਪਿਆਜ਼ ਚੀਰ ਕੇ ਤੇ ਬਹਿ ਗਈ ਆ। ਬੱਲੇ ਤੇਰੇ।
ਤੂੰ ਸਬਜ਼ੀਆਂ ਬਣਾਉਂਦੀ ਆ, ਕਦੀ ਖਾਣ ਤੋਂ ਕਦੀ ਕਾਹੇ ਤੋਂ ਮੈਨੂੰ ਨੋਕਾ ਟੋਕੀ ਕਰਦੀ ਰਹਿੰਦੀ ਆ। ਜੇ ਕਿਤੇ ਸਾਬਣ ਮੈਂ ਮਾਸਾ ਫੜ ਲੈਣਾ ਤੇ ਮੈਨੂੰ ਕਹਿ ਦਿੰਦੀ, ਉੱਥੇ ਕਦੀ ਸਾਬਣ ਵੇਖਿਆ ਹੀ?
ਮਾਸੀ ਵਾਲੀ ਹੱਦ ਹੀ ਹੋ ਗਈ ਆ ਮਨਪ੍ਰੀਤ।
ਚੱਲ ਦੀਦੀ, ਤੁਸੀਂ ਨਾ ਹੌਸਲਾ ਰੱਖੋ ਤੁਸੀਂ।
ਮਨਪ੍ਰੀਤ ਥੋੜੀ ਕਿਤੇ ਤੇ ਮੈਂ ਦੱਸਦੀ ਨਹੀਂ ਤੁਹਾਨੂੰ, ਹੁਣ ਮੈਂ ਅੱਕ ਕੇ ਆਈ, ਹੁਣ ਮੈਂ ਕੀ ਕਰਾਂ ਦੱਸ?
ਤੇ ਹੁਣ ਆਪਾਂ ਘੱਲਣੇ ਵੀ ਨਹੀਂ ਆ ਹਜੇ। ਰਹੋ ਇੱਥੇ ਚਾਰ ਦਿਨ ਕੀ ਦਸ ਦਿਨ ਰਹੋ, ਆਪੇ ਪਤਾ ਲੱਗ ਜਾਣਾ ਜਦੋਂ ਆਪੇ ਮਾਰੀਆਂ ਨਾ ਚੁੱਲ੍ਹੇ 'ਚ ਫੂਕਾਂ, ਸੁੱਖ ਦਾ ਫੇਰ ਹੀ ਪਤਾ ਲੱਗਣਾ ਵਾ।
ਚੱਲ ਨਾਲੇ ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਾ ਲੈ, ਤੂੰ ਆਈ ਹੈ ਨਾ ਚਾਰ ਦਿਨ ਇੱਥੇ ਰਹਿ, ਕੋਈ ਗੱਲ ਨਹੀਂ।
ਮਨਜੋਤ ਕਿੱਥੇ ਆ ਦੀਦੀ?
ਮੈਂ ਤਾਂ ਅੱਗੇ ਕਹਿਣ ਡਈ, ਘਰ ਅੱਗੇ ਗਰੀਬੀ ਤੋਂ ਉੱਤੋਂ ਮੈਂ ਵੀ ਆ ਕੇ ਇੱਥੇ ਬਹਿ ਜਾਊਂਗੀ। ਮਨਜੋਤ ਵਿਚਾਰੇ ਨੇ ਕੀ ਕਰਨਾ, ਮੀਂਹ ਆਉਣ ਡਿਆ, ਤਰਪਾਲ ਪਾਉਣ ਡਿਆ ਕੋਠੇ ਤੇ।
ਕੋਈ ਗੱਲ ਨਹੀਂ ਦੀਦੀ। ਦੀਦੀ ਵੇਖ ਲਓ, ਆਹੋ ਆ ਮੌਸਮ ਵੱਲ ਵੇਖੋ ਕਿੰਨੀ ਛੇਤੀ ਬਦਲ ਗਿਆ।
ਐ ਫਿਰ ਕੀ, ਤੂੰ ਆਪਣੇ ਘਰ ਆਈ ਆ।
ਜੇ ਅਸੀਂ ਸੜਕ ਤੇ ਆ ਗਲੀ 'ਚ ਤੁਰੀਆਂ ਆਉਣ ਡੀਆਂ ਸੀਗੀਆਂ ਤੇ ਸਾਡੇ ਸਿਰ 'ਚ ਕਣੀਆਂ ਪੈਣ ਡੀਆਂ ਸੀਗੀਆਂ, ਅਜੇ ਘਰ ਤੱਕ ਪਹੁੰਚੀਆਂ ਵਾਂ ਤੇ ਸੂਰਜ ਆ ਗਿਆ, ਕਿਸੇ ਨੇ ਮੰਨਣਾ ਸੀਗਾ? ਏਦਾਂ ਹੀ ਸਾਡੇ ਵੀ ਅਹ, ਕਰਮਾਂ ਦੇ ਵਿੱਚ ਸੁੱਖ ਲਿਖੇ ਹੋਏ ਨਾ ਤੇ ਮਿਲ ਆਉਣੇ ਆ।
ਪਤਾ ਨਹੀਂ ਮਨਪ੍ਰੀਤ ਸਾਡੇ ਕਦੋਂ ਦਿਨ ਮੁੜਨੇ, ਮੈਨੂੰ ਤੇ ਇਹ ਨਹੀਂ ਸਮਝ ਆਉਂਦੀ।
ਕੋਈ ਗੱਲ ਨਹੀਂ, ਤੂੰ ਟੈਨਸ਼ਨ ਨਾ ਲੈ, ਰੱਬ ਮੋੜੂਗਾ। ਜਦੋਂ ਮੰਨਾ ਵੀਰ ਚਲ ਗਿਆ ਨਾ ਬਾਹਰ ਤੇ ਸਭ ਕੁਝ ਸਹੀ ਹੋ ਜਾਣਾ ਵਾ।
ਮੈਂ ਤਾਂ ਤਾਂ ਹੀ ਉਹਨੂੰ ਨਿਆਣੇ ਨੂੰ ਆ ਕੇ ਦੱਸਦੀ ਕੁਛ ਨਹੀਂ ਵੀ ਉਹਦੇ ਵੀ ਬੋਝ ਪਾ ਦਾਂ ਆ ਕੇ।
ਚੱਲ ਕੋਈ ਨੀ ਦੀਦੀ, ਤੁਸੀਂ ਹੌਸਲਾ ਰੱਖੋ ਦੀਦੀ, ਤੁਸੀਂ ਬਣਾ ਲਓ ਹਾਂ ਚਾਹ ਫਿਰ।
ਚਲ ਕੋਈ ਨਹੀਂ, ਮੈਂ ਬਣਾਉਣੀ। ਮਨਪ੍ਰੀਤ ਤੂੰ ਲਾਗੇ ਬਹਿ, ਮੈਂ ਬਣਾਉਣੀ ਆ ਚਾਹ।
ਆਹੋ ਤੁਸੀਂ ਨਾ ਏਦਾਂ ਟੈਨਸ਼ਨ ਲਿਆ ਕਰੋ, ਕੋਈ ਗੱਲ ਨੀ। ਵੀਰ ਹੈਗਾ ਵਾ ਨਾ ਤੁਹਾਡਾ, ਕੁਛ ਨਾ ਕੁਛ ਕਰਕੇ ਤੇ ਗੱਲਬਾਤ ਕਰਕੇ ਤੇ ਫੇਰ ਹੀ ਆਪਾਂ ਛੱਡ ਕੇ ਆਵਾਂਗੇ ਐਰਕਾ। ਪੇਕੇ ਰਿਆਂ ਪਤਾ ਤੇ ਹੈਗਾ ਵਸੇਬਾ ਹੈ ਨਹੀਂ ਆ। ਅਸੀਂ ਤੇ ਇਹ ਸੋਚਣ ਡੇ ਆ ਵੀ ਪੋਮਾ ਦੀਦੀ ਲਈ ਕੋਈ ਵਧੀਆ ਘਰ ਲੱਭੇ ਤੇ ਇਹਨੂੰ ਵੀ ਤੋਰੀਏ ਆਪਣੇ ਘਰ।
ਇਸੇ ਕਰਕੇ ਤੇ ਮਨਪ੍ਰੀਤ ਕਈ ਵਾਰ ਕੁੱਟ ਖਾ ਕੇ ਤੇ ਮੈਂ ਉੱਥੇ ਟਿਕ ਜਾਂਦੀ ਰਹੀ ਵੀ ਉਹ ਇੱਕ ਤਾਂ ਅੱਗੇ ਮੰਨੇ ਦੇ ਸਿਰ ਤੇ ਵਿਆਹੁਣ ਵਾਲੀ ਹੈ ਤੇ ਮੈਂ ਵੀ ਘਰ ਚਲ ਜਾ ਉਹਦੇ ਤੇ ਕੀ ਆਖੂਗਾ ਉਹ।
ਸਹੀ ਗੱਲ ਆ ਦੀਦੀ।
ਧੀਆਂ ਰੱਬ ਦੇ ਤੇ ਦਿੰਦਾ ਵਾ ਨਾ, ਇਹਨਾਂ ਦੇ ਕਰਮ ਚੰਗੇ ਲਿਖਦੇ ਤੇ ਕੀ ਇਹ ਕਿਹੜੀਆਂ ਭਾਰੀਆਂ ਵਾ ਕਿਤੇ।
ਇਹਦੇ ਨਾਲ ਤਾਂ ਮਨਪ੍ਰੀਤ ਤੁਸੀਂ ਮੈਨੂੰ ਗਰੀਬ ਘਰ ਹੀ ਵਿਆਹ ਦਿੰਦੇ, ਤੁਸੀਂ ਏਡੇ ਅਮੀਰ ਘਰ ਲਈ ਘਰ ਲੱਭਣਾ ਸੀ।
ਦੀਦੀ ਸਾਨੂੰ ਤੇ ਇਹ ਸੀਗਾ ਚਲੋ ਸੁੱਖ ਹੋਊਗਾ ਤੁਹਾਨੂੰ, ਇੱਥੇ ਵੀ ਤੁਸੀਂ ਘਰ ਦਾ ਕਿੱਦਾਂ ਲਈ ਫਿਰਦੇ ਹੁੰਦੇ ਸੀਗੇ ਤੇ ਕੰਮ ਦਾ ਗੁਣ ਹੀ ਨਹੀਂ ਆ ਕਿਸੇ ਨੂੰ ਵੀ ਵੀ ਇੰਨਾ ਕੰਮ ਕਰਦੀ ਆ। ਚਲੋ ਕੋਈ ਨਹੀਂ, ਹੁਣ ਤੁਸੀਂ ਰੋ ਨਾ, ਹੁਣ ਆ ਗਏ ਆ ਨਾ ਆਪਣੇ ਘਰ ਤੁਸੀਂ, ਤੇ ਹੁਣ ਤੁਸੀਂ ਵੀ ਖੁਸ਼ ਰਹੋ ਤਾਂ ਹੀ ਅਸੀਂ ਖੁਸ਼ ਰਹਿਣਾ ਵਾ। ਚਲੋ
ਤੂੰ ਵੀ ਕੱਪੜੇ ਕੁੱਪੜੇ ਬਦਲ ਲੈ, ਤੇਰੇ ਟਿਊਸ਼ਨ ਵਾਲੇ ਨਿਆਣੇ ਵੀ ਆਉਣ ਵਾਲੇ ਹੋਣੇ ਆ। ਤੇ ਕੋਈ ਗੱਲ ਨੀ, ਰਾਤ ਦੀ ਰੋਟੀ ਦਾ ਨਾ ਫਿਕਰ ਕਰੀ, ਮੈਂ ਆਪੇ ਕਰ ਲੂੰਗੀ।
ਕੋਈ ਨਹੀਂ ਦੀਦੀ ਹੁਣ। ਆਹੋ ਨਹੀਂ ਉਹ ਤੇ ਕੋਈ ਗੱਲ ਨਹੀਂ, ਕੱਪੜੇ ਬਾਅਦ ਵਿੱਚ ਮੈਂ ਬਦਲਦੀ ਆ। ਮਨਜੋਤ ਨਾਲ ਨਾ ਮੈਂ ਇੱਕ ਗੱਲ ਕਰਨੀ ਸੀਗੀ ਤੇ ਮੈਂ ਗੱਲ ਕਰਕੇ ਤੇ ਫਿਰ ਆਈ।
ਕੋਈ ਗੱਲ ਨੀ, ਕੋਠੇ ਤੋਂ ਆ ਜਾਂਦਾ ਉੱਤਰ।
ਹਾਂ ਚੰਗਾ।
ਉਹਦਾ ਹੁਣ ਹਟ ਤੇ ਗਿਆ ਹੀ ਆ, ਕੀ ਪਤਾ ਨਾ ਹੀ ਆਵੇ। ਚੱਲ ਆਪਣਾ ਕੰਮ ਸੂਤਰ ਆ ਗਿਆ, ਮਿੱਟੀ ਪਾਤੀ ਆ, ਤਰਪਾਲ ਪਾਤੀ ਆ ਤੇ ਨਾ ਜਾਊਗਾ। ਉੱਦਾਂ ਜੇ ਮੀਂਹ ਪੈਂਦਾ ਰਿਹਾ ਤਾਂ ਫਿਰ ਚੋਣ ਲੱਗ ਪੈਣਾ ਸੀ।
ਚੱਲ ਚੰਗਾ ਆ ਓਦਾਂ ਆ ਪਾ ਲਈ ਆ, ਪਰ ਮੀਂਹ ਵੀ ਅੱਜ ਡਰਾਉਣ ਹੀ ਡਿਆ ਵਾ ਮਨਜੋਤ।
ਉਹ ਜੇ ਮੀਂਹ ਨਾ ਆਏ ਨਾ ਰੇੜ ਵਾਲਾ, ਫੇਰ ਨਹੀਂ ਚੋਂਦੇ ਹੁੰਦਾ। ਮੀਂਹ ਨਾ ਇਹ ਵਿੱਚ ਛਿਮ ਜਾਂਦਾ ਵਾ ਤੇ ਫਿਰ ਚੋਣ ਡੈ ਪੈਂਦਾ ਵਾ।
ਸਹੀ ਗੱਲ ਵਾ, ਅੱਜ ਤੇ ਮੀਂਹ ਨੇ ਇੰਨਾ ਡਰਾਇਆ ਜਦੋਂ ਅਸੀਂ ਸਕੂਲੋਂ ਤੁਰੀਆਂ ਨਾ ਤੇ ਅਸੀਂ ਭੇਜ ਹੀ ਗਈਆਂ ਉੱਥੇ।
ਅਤਰ ਆਹੋ ਇੱਧਰ ਬੱਦਲ ਬੜਾ ਚੜਿਆ ਸੀ, ਮਾੜੀ ਮਾੜੀ ਕਿਰਨ ਇੱਧਰ ਵੀ ਆਈ, ਹੁਣ ਧੁੱਪ ਲੱਗ ਗਈ ਆ।
ਇੱਥੇ ਬਹਿ ਜਾਓ, ਗੱਲ ਕਰਨੀ ਸੀ ਮੈਂ ਤੁਹਾਡੇ ਨਾਲ।
ਬਹਿਣ ਲੱਗਾ, ਮੈਨੂੰ ਆਪ ਗਰਮੀ ਆ ਗਈ ਆ ਤੇ ਮਿੱਟੀ ਪਾਉਂਦੇ ਨੂੰ ਨਾ ਬੰਦਾ ਆਇਆ, ਇਹਨੂੰ ਘੱਲਿਆ ਹੋਣੇ ਅਜੇ। ਹਾਂ ਕੀ ਗੱਲ ਕਰਨੀ?
ਗੱਲ ਉਹੀ, ਮੈਂ ਜੋਤੀ ਦੀਦੀ ਬੜੀ ਟੈਨਸ਼ਨ 'ਚ ਸੀ ਵਿਚਾਰੀ।
ਉਹ ਤੇ ਹੈਗੀ ਟੈਨਸ਼ਨ ਤੇ ਨਾ ਮੈਨੂੰ ਘੱਟ ਵਾ।
ਚੱਲ ਆਪਣੀਆਂ ਤੇ ਟੈਨਸ਼ਨਾਂ ਮੁੱਕਦੀਆਂ ਹੀ ਨਹੀਂ ਆ। ਤੇ ਉਹ ਨਾ ਦੁਕਾਨ ਵਾਲੇ ਅੰਕਲ ਕਹਿਣ ਡੇ ਸੀ ਪੋਸਟਾਂ ਆਈਆਂ ਵਾ ਤੇ ਭਰ ਨਾ ਲਈਏ, ਮੈਂ ਤੇ ਪੋਮਾ ਦੀਦੀ ਦੋਵੇਂ ਜਾਣੀਆਂ ਭਰ ਲਈਏ ਫਿਰ।
ਤੇ ਕੀ ਕੀ ਗੱਲ ਨੂੰ ਭਰਨੀ ਆ?
ਆਹ ਟੈਸਟ ਦੇ ਆਉਣੀ ਆ ਵਾ ਤੇ ਤੁਸੀਂ ਮੈਨੂੰ ਚੌਦਾਂ ਸੌ ਰੁਪਈਆ ਦੇ ਦਿਓ ਤੇ ਮੈਂ
ਯਾਰ ਸਾਡੇ ਆਵੇ ਤੇਰੇ ਗਲੀ ਜੋੜੇ ਹੱਥ, ਮੇਰੇ ਕੋਲ ਜਿਹੜੇ ਪੈਸੇ ਨਾ ਮੈਂ ਤਰਪਾਲ ਲੈਣਤੀ ਓ, ਦਿਹਾੜੀ ਵਾਲਾ ਆਇਆ ਢਾਈ ਰੁਪਈਏ ਉਹਨੂੰ ਦੇ ਦਿੱਤਾ ਜੀ, ਮੈਂ ਤਾਂ ਖਾਲੀ ਹੋ ਗਿਆ ਵਾਂ। ਮੈਂ ਕਿੱਥੋਂ ਭਰੀ ਜਾਵਾਂ? ਨਾਲੇ ਮੈਂ ਥੋੜੇ ਟੈਸਟ ਭਰੇ ਆ, ਥੋੜੀਆਂ ਭਰਤੀਆਂ ਵੇਖੀਆਂ, ਮੈਨੂੰ ਮਿਲੀ ਨੌਕਰੀ। ਸਾਡੇ ਕਰਮ 'ਚ ਨਹੀਂ ਸਰਕਾਰੀ ਪੈਸਾ।
ਕਰਮ ਆਪਣੇ ਆਪ ਹੀ ਤੁਸੀਂ ਮੰਨ ਲਏ ਆ ਵੀ ਨਹੀਂ ਹੈਗਾ, ਆਪਾਂ ਨੂੰ ਟਰਾਈ ਕਰਦੇ ਰਹਿਣਾ ਚਾਹੀਦਾ ਵਾ। ਕੋਈ ਪਤਾ
ਜਿੰਨੇ ਪੈਸੇ ਜਿੰਨੇ ਪੈਸੇ ਫਾਰਮਾਂ 'ਚ ਭਰਤੇ ਆ ਨਾ, ਜੇ ਉਹ ਜੋੜੇ ਹੁੰਦੇ ਨਾ, ਐ ਸਾਡੀ ਕੋਠੀ ਪੈ ਜਾਣੀ।
ਲਾਸਟ ਹੀ ਚਾਂਸ ਦੇ ਦਿਓ ਇੱਕ ਵਾਰੀ, ਚੌਦਾਂ ਸੌ ਰੁਪਈਆ ਦੇ ਦਿਓ ਤੇ ਪਤਾ ਨਹੀਂ ਉੱਥੇ ਛੇ ਸੌ ਛੇ ਸੌ ਲੱਗਣਾ ਹੀ ਉਹ ਕਿ ਸੱਤ ਸੌ ਲੱਗਣਾ ਵਾ।
ਕਿੱਥੋਂ ਦੇਦਾ ਯਾਰ ਮੈਂ?
ਤੁਹਾਨੂੰ ਤੇ ਅੱਗੇ ਪਤਾ ਵਾ ਜਨਰਲ ਦੀਆਂ ਤੇ ਪੋਸਟਾਂ ਹੀ ਨਹੀਂ ਆਉਂਦੀਆਂ ਹੈਗੀਆਂ, ਉਤੋਂ ਮੈਰਿਟ ਉਹ ਚੁੱਕਦੇ ਆ।
ਅਰੇ ਤਾਂ ਹੀ ਕਹਿਣਾ ਤੇ ਤਾਂ ਹੀ ਕਹਿਣਾ ਨਹੀਂ ਮਿਲਣੀ ਨੌਕਰੀ ਤੇ ਨਾ ਫਾਰਮ ਭਰ, ਤੇ ਚੌਦਾਂ ਰੁਪਏ ਦੇ ਤਾ ਨਾ ਸਾਡਾ ਹਫਤਾ ਔਖਾ ਹੋ ਜਾਣਾ ਵਾ। ਉਹ ਚੌਦਾਂ ਰੁਪਏ ਦਾ ਉਹ ਲਿਆਂਦਾ ਨਾ ਸੌਦਾ ਤੇ ਸੌਖਾ ਨਿਕਲਣਾ, ਰੋਟੀ ਤੇ ਖਾਵਾਂਗੇ ਨਾ, ਹੋਰ ਕੰਮ ਨਹੀਂ ਕੋਈ ਤੇ।
ਚੱਲ ਕੋਈ ਨਹੀਂ, ਤੁਸੀਂ ਨਾ ਦਓ, ਟਿਊਸ਼ਨ ਵਾਲੇ ਪੈਸਿਆਂ ਦੇ ਬੱਚਿਆਂ ਦੇ ਪੈਸੇ ਲੈਣ ਵਾਲੇ ਆ। ਇੱਕ ਤੇ ਆ ਕਰਮਨ ਦੀ ਮੰਮੀ ਤੇ ਮੈਨੂੰ ਤੇ ਪੈਸੇ ਦੇਣ ਦਾ ਨਾਂ ਹੀ ਨਹੀਂ ਲੈਂਦੀ।
ਜਿੰਨਾ ਕੋਈ ਜ਼ਿਆਦਾ ਪੈਸਾ ਵਾ ਨਾ, ਉਹ ਜ਼ਿਆਦਾ ਕੰਜੂਸ ਹੋ ਗਏ।
ਅੱਜ ਰਾਹ 'ਚ ਟੱਕਰੀ, ਇਹ ਪੋਮਾ ਦਾ ਵਿਆਹ ਨਹੀਂ ਕਰਦੀ, ਉਹ ਨਹੀਂ ਕਰਦੀ, ਜੇ ਨਹੀਂ ਕਰਦੀ, ਅਹੇ ਮੇਰਾ ਬੰਦਾ ਅਮਰੀਕਾ ਬੈਠਾ ਆਊਂ ਆ ਜਾਊਂ ਆ। ਮੈਂ ਹੁਣ ਹੁਣ ਤੁਹਾਡੀ ਕਿਸਮਤ ਵਾ ਹਨਾ।
ਬਹੁਤ ਅਮਰੀਕਾ
ਅਹੇ ਤੁਸੀਂ ਪੜ੍ਹੇ ਲਿਖੇ ਹੋ, ਜ਼ਿਆਦਾ ਪੜ੍ਹ ਗਏ ਆ, ਹੜ ਗਏ ਆ, ਆਹ ਕੁਛ ਇੰਨਾ ਬੋਲੀ ਰਾਹ ਦੇ ਵਿੱਚ ਬੋ- ਆਈ। ਮੈਨੂੰ ਸਮਝ ਹੀ ਨਹੀਂ ਲੱਗਦੀ ਕੁਛ ਵੀ ਇਹਨਾਂ ਲੋਕਾਂ ਦੀ।
ਪੈਸਾ ਹੀ ਆ, ਪੈਸਾ ਹੀ ਆ ਕੋਲ, ਅਕਲ ਤੇ ਨਾ ਹੈ ਨਹੀਂ, ਅਕਲ ਹੈਗੀ ਆ।
ਉਹਨੂੰ ਲੈ ਕਹਿੰਦੇ ਨੀ ਹੁੰਦੇ, ਜਿਹਦੀ ਕੋਠੀ ਦਾਣੇ ਉਹਦੇ ਕਮਲੇ ਵੀ ਸਿਆਣੇ, ਉਹਨਾਂ ਦੀ ਤੇ ਉਹ ਗੱਲ ਹੋਈ ਪਈ ਆ।
ਯਾਰ ਗੱਲ ਕਰਨ ਦਾ ਉਹਨਾਂ ਨੂੰ ਨਹੀਂ ਪਤਾ, ਤੌਰ ਤਰੀਕਾ ਉਹਨਾਂ ਦਾ ਨਹੀਂ ਪਤਾ, ਸਵਾਹ ਇਹੋ ਜਿਹਾ ਪੈ ਕੀ ਕਰਨਾ ਵਾ?
ਚੱਲ ਕੋਈ ਨੀ, ਪੈਸੇ ਲੈਣ ਵਾਲੇ ਆ, ਮੈਂ ਜਾ ਕੇ ਤੇ ਆਉਂਦਾ ਨਾ ਅੱਜ ਮੁੰਡਾ ਦਾ।
ਨਹੀਂ ਉਹਨੂੰ ਉਹਨੂੰ ਜ਼ਿਆਦਾ ਫਿਕਰ ਵਾ, ਸਾਨੂੰ ਨਹੀਂ ਫਿਕਰ ਹੈਗਾ ਉਹ ਬੰਦਾ ਵਿਆਹ ਦਾ।
ਫਿਕਰ ਤੇ ਉਹਨਾਂ ਨੂੰ ਸਾਰੀ ਗਲੀ ਨੂੰ ਬੜਾ ਫਿਕਰ ਵਾ ਵੀ ਇਹਨਾਂ ਦੀ ਕੁੜੀ ਵਿਆਹੁਣ ਵਾਲੀ ਹੈ।
ਯਾਰ ਮੰਮੀ ਡੈਡੀ ਹੁੰਦੇ ਤੇ ਮੈਨੂੰ ਵੀ ਸਿਰ ਤੋਂ ਭਾਰ ਖੋਲਾ ਹੁੰਦਾ, ਹੁਣ ਸਾਰੀ ਟੈਨਸ਼ਨ ਮੈਨੂੰ।
ਆਹੋ। ਮੈਂ ਨਾ ਏਦਾਂ ਕਰਦੀ ਆ, ਮੈਂ ਅੱਜ ਕਰਮਨ ਆਉਂਦਾ ਵਾ ਨਾ, ਇਹਨੂੰ ਮੈਂ ਕਹਿਣਾ ਵਾ ਵੀ ਭਰਾਵਾ ਆਹ ਜੋੜੇ ਤੇਰੇ ਅੱਗੇ ਹੱਥ, ਫੀਸ ਲਿਆ ਦੇ। ਤੇ ਲਿਆਉਂਦਾ ਵਾ ਨਾ, ਉਹਦੇ ਪੈਸਿਆਂ ਤੋਂ ਮੈਂ ਜਾ ਕੇ ਤੇ ਅਸੀਂ ਦੋਵਾਂ ਨੇ ਟੈਸਟ ਭਰ ਲਿਆਉਣੇ ਆ। ਮੰਗ ਕੇ ਲੈ ਲੈਨੇ ਆ, ਫੇਰ ਕੀ ਆ, ਉੱਥੇ ਸਾਡਾ ਕੁਛ ਸਵਾਰਿਆ ਹੀ ਜਾਊਗਾ।
ਤੂੰ ਮੰਗ ਕੇ ਲੈਣੇ ਨਹੀਂ ਆ, ਮਿਹਨਤ ਕੀਤੀ ਆ, ਮਿਹਨਤ ਦੇ ਪੈਸੇ ਲੈਣੇ ਮੰਗ।
ਆਪ ਤੇ ਉਹਨੂੰ ਹੈ ਹੀ ਨਹੀਂ ਆ ਵੀ ਮੈਂ ਫੀਸ ਵੀ ਦੇ ਦਾਂ।
ਐਵੇਂ ਯਾਰ ਮੀਂਹ ਹਟ ਗਿਆ, ਮੀਂਹ ਆਉਂਦਾ ਰਹਿੰਦਾ, ਕੋਈ ਨਾ ਛੁੱਟੀ ਹੋਣੀ।
ਚੱਲ ਜਾਣਾ ਤੇ ਪੈਣਾ ਹੀ ਕੋਈ ਨਾ।
ਓਏ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੁਰਸੀਆਂ ਕੁਰਸੀਆਂ ਲੈ ਦੋ, ਸਾਰਾ ਸਾਲ ਇੰਨਾ ਹੀ ਚੜਾਈ ਤੇ ਸਾਰਨਾ ਸਾਡਾ।
ਕੋਈ ਗੱਲ ਨਹੀਂ, ਕੁਰਸੀਆਂ ਵੀ ਡਾ ਦੂੰਗੀ, ਕੋਈ ਅਫਸਰ ਬਣ ਜਾ ਫਿਰ ਮੈਂ ਤੁਹਾਨੂੰ ਕੁਰਸੀਆਂ ਵੀ ਡਾ ਦਿਆ ਕਰੂੰਗੀ।
ਤੁਸੀਂ ਕਿ ਲੱਗ ਹੀ ਗਏ ਜੇ ਏਦਾਂ ਅਫਸਰ।
ਤੇ ਲੈ ਲੱਗੀ ਆ, ਹੁਣ ਸਕੂਲ ਪੜਾਉਂਦੀ ਨਹੀਂ ਆ, ਅਫਸਰ ਹੀ ਲੱਗੀ ਆ।
ਆਇਓ ਭਰਾ, ਬਹਿ ਜਾਓ।
ਚਲ ਮੈਂ ਕੁਰਸੀ ਲਿਆਉਣੀ, ਕਹੋ ਹੁਣ ਚਿਰ ਤੁਸੀਂ।
ਇੱਧਰ ਓਏ, ਮੈਨੂੰ ਕੰਧ ਲਾਗੇ ਬਹਿਣਾ ਦੇ।
ਤੇ ਅਸੀਂ ਓਦਾਂ ਮੰਗਣ ਦੇ ਪੈਸੇ ਦੇ ਕੋ, ਅਸੀਂ ਮਿਹ- ਮਿਹਨਤ ਨਹੀਂ ਕੀਤੀ।
ਚੱਲ ਫਿਰ ਮੈਂ ਜਾ ਕੇ ਨਾ, ਆਉਣ ਹੀ ਵਾਲੇ ਹੋਣੇ, ਜੋਤੀ ਦੀ ਨੇ ਵੀ ਕਹਿਣਾ ਕਿੱਧਰ ਚਲ ਗਈ। ਚਲੋ ਆਓ, ਨਾਲੇ ਚਾਹ ਬਣਨ ਲੱਗੀ ਹੈ ਤੇ ਤੁਸੀਂ ਵੀ ਪੀ ਲਓ।
ਮੈਂ ਥੱਲੇ ਕੀ ਕਰਾਂ ਯਾਰ ਆ ਕੇ, ਮੇਰਾ ਦੋਵਾਂ ਭੈਣਾਂ ਵਾਲਾ ਵੇਖ ਲੈ ਮਨ ਹੁਣ ਉਸ ਤਰ੍ਹਾਂ ਹੁੰਦਾ ਹੀ ਆ, ਤੇ ਵਿਚਾਰੀਆਂ ਕੀ ਕਰਨ ਡਈਆਂ ਵਾ ਗਰੀਬੀ 'ਚ।
ਚੱਲ ਕੋਈ ਨੀ, ਟੈਨਸ਼ਨ ਨਾ ਲਿਆ ਕਰੋ ਮਨਜੋਤ, ਸਾਰਾ ਕੁਝ ਸਹੀ ਹੋ ਜਾਣਾ ਵਾ।
ਮੇਰੇ ਕੋਲ ਵੀ ਪੈਸਾ ਹੁੰਦਾ ਇਹਨਾਂ ਦੇ ਮੈਂ ਚਾਅ ਪੂਰੇ ਕਰਦਾ, ਇਹਨਾਂ ਦੇ ਕੋਮਲੀ ਦਾ ਵਿਆਹ ਕਰਦਾ ਤੇ ਜੋਤੀ ਨੂੰ ਹੋਰ ਦਿੰਦਾ ਮੈਂ ਪੈਸੇ, ਤੇ ਉਹਦੀ ਸੱਸ ਵੀ ਖੁਸ਼ ਹੁੰਦੀ।
ਕਿਸੇ ਨੂੰ ਨੀ ਖੁਸ਼ ਕੀਤਾ ਜਾਂਦਾ ਮਨਜੋਤ, ਚਲੋ ਕੋਈ ਨੀ, ਤੇ ਆ ਜਾਓ ਹੇਠਾਂ ਫਿਰ, ਆਉਂਦਾ ਵਾ ਕਰਮਨ ਤੇ ਮੈਂ ਫਿਰ ਮੰਗ ਲੈਣੀ ਆ।
ਯਾਰ ਕੰਮ ਤੇ ਇਹੋ ਹੀ ਪੱਠਿਆਂ ਪੁੱਠਿਆਂ ਦਾ ਹੀ ਆ, ਇਹ ਕਰਕੇ ਆਪਾਂ ਸਬਜ਼ੀ ਨਾ ਵੇਚਣ ਦਾ ਮੈਂ।
ਕੋਈ ਨਹੀਂ, ਵੇਖ ਲਾਂਗੇ, ਬਾਅਦ ਚ ਸਲਾਹ ਕਰਾਂਗੇ।
ਯਾਰ ਮੰਡੀਓਂ ਸੁੱਕ ਤੇ ਲਿਆਉਣੀ ਆ ਤੇ ਮੁੜ ਕੇ ਪੱਠੇ ਪੁੱਠੇ ਵੱਢ ਕੇ ਤੇ ਮੁੜ ਕੇ ਫੇਰਾ ਫੂਰਾ ਲਾਤਾ।
ਪੜ੍ਹੇ ਲਿਖੇ ਹੈਗੇ ਆ, ਲੋਕਾਂ ਨੇ ਕਰਨ ਨਹੀਂ ਦੇਣਾ ਇਹ ਕੰਮ। ਉੱਤੋਂ ਹੈਗੇ ਵੀ ਜੱਟ ਵਾ।
ਯਾਰ ਲੋਕਾਂ
ਚਲੋ ਕੱਢ ਲਓ ਕਾਪੀਆਂ ਨਾ। ਫੀਸ ਲੈ ਕੇ ਆਏ ਸਾਰੇ ਜਣੇ?
ਅਭੀ ਇਹ ਮੇਰੀ ਮੰਮਾ ਨੇ ਦਿੱਤੀ ਫੀਸ।
ਅੱਛਾ। ਚਾਚੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਆ ਗਏ ਜੇ?
ਆ ਗਈ ਮਨਪ੍ਰੀਤ?
ਹਾਂ। ਇਹ ਕਿੰਨੇ ਲਿਆਂਦੀ ਦੀਦੀ ਫੀਸ?
ਇਹ ਆਕਾਸ਼ ਫੀਸ ਲੈ ਕੇ ਆਇਆ ਵਾ।
ਅੱਛਾ, ਕਾਸ ਦੀ ਮੰਮੀ ਦੀ ਤਾਂ ਸਵਾਈ ਵੀ ਦੇਣ ਵਾਲੀ ਸੀ ਸਾਡੀ।
ਚਲੋ ਕੋਈ ਨਹੀਂ, ਇਹਨੂੰ ਦੇ ਦਾਂਗੇ ਸਮਾਈ।
ਹੂੰ।
ਤੇ
ਇਹ ਵੇਲਾ ਟਾਈਮ ਨਾਲ ਫੀਸ ਲੈ ਆਉਂਦਾ ਵਾ ਤੇ ਕਾ ਕਰਮਨ ਦੀ ਮੰਮੀ ਨੂੰ ਪਤਾ ਹੀ ਨਹੀਂ ਲੱਗਦਾ ਵੀ ਇਹਨੇ ਵੀ ਫੀਸ ਦੇਣੀ ਆ ਸਾਨੂੰ।
ਪੈਨਸਲ ਹੈਗੀ ਓਏ? ਪੈਨਸਲ ਹੈਗੀ ਨਹੀਂ ਯਾਰ।
ਆਹੋ, ਇਹ ਤਾਂ ਗੱਲ ਹੈ, ਜਦੋਂ ਗੱਲ ਕਰਨੀ ਹੈ ਉਹ ਝੁਕਦੀ ਨਹੀਂ ਗੱਲ ਕਰਨ ਲੱਗਿਆ ਤੇ ਝੱਟ ਫੱਟ ਮੂੰਹ ਤੇ ਮਾਰ ਦਿੰਦੀ। ਇਹੋ ਜਿਹੇ ਕੰਮਾਂ ਨੂੰ ਤਾਂ ਬੜੀ ਸ਼ੇਰ ਰਹਿੰਦੀ ਹੈ ਤੇ ਜਦੋਂ ਫੀਸ ਦੇਣੀ ਹੁੰਦੀ ਨਾ, ਤਾਂ ਫੀਸ ਦੇਣ ਦਾ ਵੈਸੇ ਵੀ ਨਹੀਂ ਇਹਨੂੰ ਨਾਂ ਲੈਣਾ ਹੁੰਦਾ।
ਹਾਂ, ਕਵਾਂ ਫਿਰ ਮੈਂ?
ਆਹੋ, ਕੋਈ ਨਹੀਂ, ਤੁਸੀਂ ਇਹਨੂੰ ਸਾਈਡ ਤੇ ਆਵਾਜ਼ ਮਾਰ ਕੇ ਕਹਿ ਦਿਓ।
ਚਲੋ ਤੁਸੀਂ ਪੜ੍ਹਾ ਲਓ ਫਿਰ ਇਹਨੂੰ ਤੇ ਇਹ ਫਿਰ ਆਪ ਹੀ ਫੜਾਵਾਂਗੇ ਹਨਾ, ਨਿਆਣੇ ਦੇ ਹੱਥ ਕੀ ਕ- ਭੇਜਣੇ ਆ।
ਹੂੰ। ਆਹੋ, ਕੋਈ ਨਹੀਂ, ਕੋਈ ਗੱਲ ਨਹੀਂ।
ਕਿਹੜੇ ਕਿਹੜੇ ਪੜ੍ਹਨਾ ਵੀ ਅੱਜ ਟੈਸਟ?
ਅੱਜ ਇੰਗਲਿਸ਼ ਦਾ ਪੜ੍ਹਨਾ ਜੀ।
ਚਲ ਕਰਮਨ ਪੁੱਤ ਉਰੇ ਆਈ। ਤੁਸੀਂ ਪੜ੍ਹ ਲਓ ਦੀਦੀ, ਇਹਨਾਂ ਨੂੰ ਹੁਣ ਪੜ੍ਹਾ ਲਿਓ ਤੇ ਟੈਸਟ ਲੈ ਲਿਓ ਇਹਨਾਂ ਕੋ ਪ੍ਰੋਪਰ, ਫੇਰ ਨਾ ਕਹਿਣੇ।
ਕੋਈ ਨਹੀਂ, ਮੈਂ ਫੜਾਉਣੀ ਆ। ਹਾਂ, ਦਿਖਾ ਉਹਦੇ ਇਧਰ ਕਿੱਦਾਂ ਟੈਸਟ ਕਰ ਲਿਆ ਵਧੀਆ?
ਆ ਜਾ ਕਰਮਨ।
ਹਾਂਜੀ।
ਬਹੁਤ ਨਾ ਫੀਸ ਰਹਿੰਦੀ ਓ ਦੋ ਮਹੀਨੇ ਦੀ, ਤੇ ਆਪਣੀ ਨਾ ਮੰਮੀ ਨੂੰ ਜਾ ਕੇ ਤੇ ਸੁਣਾ ਦਵੀਂ ਚੰਗਾ।
ਹਾਂਜੀ ਹਾਂਜੀ।
ਕਹੀਂ ਵੀ ਇਹਨਾਂ ਨੂੰ ਜ਼ਰੂਰੀ ਚਾਹੀਦੇ ਆ, ਇਹਨਾਂ ਕੁ ਟੈਸਟ ਜਿਹਾ ਭਰਨਾ ਸੀਗਾ, ਵੈਕੈਂਸੀਆਂ ਆਈਆਂ ਸੀਗੀਆਂ।
ਠੀਕ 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 ਜੀ।
ਕੀ ਗੱਲ ਹੋਈ ਆ?
ਠੀਕ ਠੀਕ।
ਦੀਦੀ ਉਹੀ ਕੋਈ ਨੀ, ਸਤਿ ਸ਼੍ਰੀ ਅਕਾਲ ਨਹੀਂ ਬੁਲਾਉਣੀ?
ਭਈਆ ਸਤਿ ਸ਼੍ਰੀ ਅਕਾਲ।
ਸੱਸ ਕੇ ਪੁੱਤ, ਇਹ ਕਿੱਡਾ ਵੱਡਾ
ਪਾਪਾ ਮੈਂ
ਫੇਰ ਕਹਿੰਦੇ ਆ।
ਹੋ ਗਿਆ ਝਾਟੀ।
ਆਹੋ।
ਤੇ ਕੀ ਗੱਲ ਕਰਨ ਦੀ ਇਹਨਾਂ?
ਕੁਛ ਨੀ ਦੀਦੀ, ਕੋਈ ਨੀ ਮੈਂ ਦੱਸਦੀ ਬਾਅਦ ਚ। ਤੇ ਜਾ ਮੇਰਾ ਬਾਊ ਜਾ ਕੇ ਨਾ ਤੇ ਲਿਆਵੀਂ ਚੰਗਾ, ਤੇ ਫਿਰ ਬਾਈ ਪੜ੍ਹਨ।
ਹਾਂਜੀ ਹਾਂਜੀ, ਲਿਆਉਣਾ। ਠੀਕ ਠੀਕ।
ਨਹੀਂ ਤਾਂ ਵੀ ਮਨ ਤੇ ਕੀ ਗੱਲ ਹੋਈ?
ਗੱਲ ਕੀ ਹੋਣੀ ਆ ਦੀਦੀ, ਫੀਸ ਦੇਣ ਨੂੰ ਜੀ ਨਹੀਂ ਕਰਦਾ ਇਹਨਾਂ ਦਾ। ਦੋ ਮਹੀਨੇ ਦੀ ਫੀਸ ਵਾ, ਪਹਿਲੀ ਵੀ ਜਦੋਂ ਕਢਾਈ ਸੀ ਨਾ ਉਦੋਂ ਵੀ ਬੋਲ ਬੁਲਾਰਾ ਕਰਕੇ ਗਈ ਸੀ।
ਵੇਲਾ ਇੰਨੇ ਪੈਸੇ ਹੀ ਤੇ ਜੋਤੀ ਭਾਬੀ ਆਪ ਵੰਨ ਸਵੰਨੇ ਪਾਉਂਦੀ ਤੇ ਕਿਸੇ ਦੀ ਮਿਹਨਤ ਥੋੜੀ ਰੱਖਣੀ ਚਾਹੀਦੀ, ਮਿਹਨਤ ਦੇ ਦੇ ਬੰਦਾ।
ਉਹਨੂੰ ਉਹਨੂੰ ਹੁੰਦਾ ਵਾ ਕਿ ਇਹਦੀ ਇਹ ਚ ਕਾਹਦੀ ਮਿਹਨਤ ਵਾ, ਨਾਲੇ ਆਪਣੇ ਆ ਤੁਸੀਂ ਕਹਿੰਦੀ ਇਹਨਾਂ ਨੂੰ ਫ੍ਰੀ ਚ ਪੜ੍ਹਾ ਸਕਦੀਆਂ ਜੇ।
ਤੇ ਆਪਣਾ ਸਿਰ ਦਰਦੀ ਥੋੜੀ ਹੋ ਜਾਂਦੀ ਟਿਊਸ਼ਨ ਵਾਲਿਆਂ ਦੀ।
ਪਰ ਪਰ ਦੀਦੀ ਜਦੋਂ ਰਿਜ਼ਲਟ ਵੀ ਮੰਗਦੀਆਂ ਵਾ ਹਨਾ, ਹੋਰ ਇਹਨਾਂ ਦੇ ਸਾਰੇ ਮਾੜਾ ਹੁਣ ਜੇ ਨਾ ਇਹਨੇ ਪਤਾ ਨੀ ਕਿਹਦਾ ਸੀਗਾ, ਇੰਗੜੀ ਭੜਿੰਗੜੀ ਅੱਗੇ ਵਿਆਹ ਸੀਗਾ, ਉੱਥੇ ਇੰਨਾ ਖਰਚਾ ਲਾ ਕੇ ਆਈ ਹੈ।
ਮਨਪ੍ਰੀਤ, ਤੂੰ ਭੋਲੀ ਆ, ਤੇਰੇ ਤਾਂ ਸਾਰੇ ਫਾਇਦਾ ਹੀ ਲੈਂਦੇ ਵੀ ਓਦਾਂ ਹੀ ਪੜ੍ਹਾ ਦਿਆ ਕਰੇ, ਆਪਣੇ ਵੱਲੋਂ ਚਾਹੁੰਦੀ ਤਾਂ ਓਦਾਂ ਹੀ ਘੱਲ ਦਿੰਦੀ ਆ, ਪਰ ਤੂੰ ਤਾਂ ਆਪਣੇ ਹੁਣ ਕੰਮ ਛੱਡ ਕੇ ਫੇਰ ਹੀ ਨਿਆਣੇ ਪੜ੍ਹਾਉਣੀ ਆ।
ਪਰ ਉਹ ਸਮਝਦੇ ਨੀ ਨਾ, ਕਹਿੰਦੇ ਲੈ ਤੂੰ ਲਾਗੇ ਹੀ ਸਬਜ਼ੀ ਕੱਟਣ ਦੀ ਹੁੰਨੀ, ਸਾਰਾ ਕੁਝ ਕਰਨ ਦੀ ਹੁੰਨੀ ਆ।
ਤੇ ਵੇਖ ਲੈ ਕਿਸਮਤ ਦੀ ਗੱਲ, ਵੇਖ ਲਾ ਅੱਠ ਪੜ੍ਹਿਆ ਈ ਉਹ ਘਰ ਵਾਲਾ ਇਹਦਾ, ਅਮਰੀਕਾ ਬੈਠਾ ਤੇ ਪੈਸੇ ਇੰਨੇ ਤੇ ਦੇਣ ਨੂੰ ਓਦਾਂ ਵੀ ਇਹਦਾ ਜੀ ਨਹੀਂ ਕਰਦਾ।
ਹਾਂ, ਦੀਦੀ ਮਾਣ ਹੀ ਬਹੁਤ ਵਾ। ਹੁਣ ਨੀ ਅੱਜ ਆਉਂਦੇ ਆਉਂਦੇ ਹੀ ਸਾਨੂੰ ਇੰਨੇ ਮਿਹਨੋ ਕਮੈਣੀ ਹੋਈ ਇਹ ਮ- ਅਸੀਂ ਤੇ ਏਦਾਂ ਅਮਰੀਕਾ ਦੀ ਤਨਖਾਹ ਵਾ, ਉਹ ਵਾ, ਜੇ ਆ, ਤੁਸੀਂ ਪੜ੍ਹੇ ਲਿਖੇ ਆ, ਕੋਈ ਕੰਮ ਨੀ ਕਰਨ ਦਿੰਦੀ ਲੈ ਵੀ ਪੜ੍ਹੇ ਲਿਖੇ।
ਕੋਈ ਗੱਲ ਨੀ ਮਨਪ੍ਰੀਤ, ਸਾਡੇ ਵੀ ਰੱਬ ਦੇਣ ਮੋੜੂਗਾ ਹੀ।
ਚਲੋ ਕੋਈ ਨੀ, ਤੁਸੀਂ ਨਾ ਟੈਨਸ਼ਨ ਲਓ, ਆ ਫਿਰ ਨਿਆਣੇ ਨਾ ਸੁਣਦੇ ਹੋ ਗੱਲਾਂ ਤੇ ਬਾਅਦ ਚ ਦੱਸਦੇ ਜੇ। ਹਾਂ
ਚੱਲ ਮੈਨੂੰ ਦੱਸ ਦੇ ਰਸੋਈ 'ਚ ਮੈਂ ਕਿਹੜਾ ਕੰਮ ਕਰਨਾ ਤੇ ਮੈਨੂੰ ਦੱਸ ਦੇ ਤੂੰ।
ਦੀਦੀ ਵੇਖ ਲਓ ਸਬਜ਼ੀ ਤੁਸੀਂ ਵੀ ਦਾਲ ਬਣਾਉਣੀ ਆ ਕਿ ਕਿਹੜੀ ਬਣਾਉਣੀ ਜੇ, ਤੇ ਮੈਂ ਨਾ ਫਿਰ ਉਹ ਹੋਰ ਕੰਮ ਕਾਰ ਕਰ ਲੈਨੀ।
ਨਹੀਂ ਨਹੀਂ, ਤੂੰ ਨਿਆਣੇ ਪੜ੍ਹਾ, ਮੈਂ ਆਪੇ ਕੰਮ ਕਰ ਲੈਣਾ।
ਹਾਂ ਠੀਕ ਜੇ।
ਸਾਰਾ ਸਿਆਲ ਲੰਘ ਗਿਆ ਵਾ। ਇੱਕ ਨਾ ਨਖੱਤੇ ਮਿਸਤਰੀ ਜਿਹੜੇ ਨਾ ਕੰਮ ਹੀ ਨਹੀਂ ਖਤਮ ਕਰਦੇ ਟਾਈਮ ਨਾਲ। ਇੱਕ ਕੰਮ ਦੇ ਨਾਲ ਛੱਤੀ ਛੱਤੀ ਇਹਨਾਂ ਨੇ ਕੰਮ ਫੜੇ ਹੁੰਦੇ ਨੇ। ਅਜੇ ਮੈਂ ਟਾਈਮ ਸੋ ਟਾਈਮ ਇਹਨਾਂ ਨੂੰ ਪੈਸੇ ਦਿੰਨੀ ਆ ਕਿ ਕੰਮ ਮੁਕਾ ਦੇਣ ਕਿਤੇ, ਪਰ ਨਾ ਇਹਨਾਂ ਨੂੰ ਕੀ ਲੱਗੇ ਕਿਸੇ ਦੇ ਨਾਲ। ਮੈਂ ਤਾਂ ਸੋਚਣ ਦੀ ਸੀ ਕੰਮ ਕੁਮ ਮੁਕਾ ਕੇ ਨਾ ਕਿਤੇ ਨਵਾਂ ਨਵਾਂ ਸਮਾਨ ਲਿਆ ਕੇ ਤੇ ਕਮਰਿਆਂ 'ਚ ਸੈੱਟ ਕਰੂੰਗੀ ਤੇ ਸ਼ਰੀਕੇ ਨੂੰ ਸਾੜੂੰਗੀ। ਇਹਨਾਂ ਨੂੰ ਕਿੱਦਾਂ ਪਤਾ ਲੱਗੇ ਕਿ ਬਾਹਰ ਮੇਰਾ ਵੀ ਘਰ ਵਾਲਾ ਅਮਰੀਕਾ ਵਾ, ਕੋਈ ਛੋਟੀ ਜਿਹੀ ਗੱਲ ਥੋੜੀ ਆ। ਕਿਤੇ ਸਾਰੇ ਕਮਰਿਆਂ ਵਿੱਚ ਐਨ ਵੰਨ ਸਵੰਨਾ ਸਮਾਨ ਲਿਆ ਕੇ ਤੇ ਲਾਵਾਂ। ਮੈਂ ਉਹਦਾ ਹੈ ਤੇ ਬੜਾ ਸੋਹਣਾ ਨਾ ਬਣ ਗਿਆ ਵਾ, ਬਸ ਥੋੜਾ ਬਹੁਤਾ ਹੁਣ ਕੰਮ ਰਹਿ ਗਿਆ ਵਾ। ਇਹ ਵੀ ਮਿਸਤਰੀ ਨੂੰ ਅੱਜ ਫੋਨ ਲਾਵਾਂਗੀ, ਛੇਤੀ ਛੇਤੀ ਆਣ ਕੇ ਤੇ ਮੁਕਾਉਣ ਦੀ ਕਰੋਗਾ। ਚੱਲ ਬਾਹਰ ਤੇ ਵੇਖਾਂ, ਕੁੱਤੇ ਨੂੰ ਕੁਛ ਪਾਉਣੀ ਆ। ਸਾਰਾ ਸਿਆਲ ਲੰਘ ਗਿਆ ਵਾ। ਇੱਕ ਨਾ ਨਖੱਤੇ ਮਿਸਤਰੀ ਜਿਹੜੇ ਨਾ ਕੰਮ ਹੀ ਨਹੀਂ ਖਤਮ ਕਰਦੇ ਟਾਈਮ ਨਾਲ। ਇੱਕ ਕੰਮ ਦੇ ਨਾਲ ਛੱਤੀ ਛੱਤੀ ਇਹਨਾਂ ਨੇ ਕੰਮ ਫੜੇ ਹੁੰਦੇ ਨੇ। ਅਜੇ ਮੈਂ ਟਾਈਮ ਸੋ ਟਾਈਮ ਇਹਨਾਂ ਨੂੰ ਪੈਸੇ ਦਿੰਨੀ ਆ ਕਿ ਕੰਮ ਮੁਕਾ ਦੇਣ ਕਿਤੇ, ਪਰ ਨਾ ਇਹਨਾਂ ਨੂੰ ਕੀ ਲੱਗੇ ਕਿਸੇ ਦੇ ਨਾਲ। ਮੈਂ ਤਾਂ ਸੋਚਣ ਦੀ ਸੀ ਕੰਮ ਕੁਮ ਮੁਕਾ ਕੇ ਨਾ ਕਿਤੇ ਨਵਾਂ ਨਵਾਂ ਸਮਾਨ ਲਿਆ ਕੇ ਤੇ ਕਮਰਿਆਂ 'ਚ ਸੈੱਟ ਕਰੂੰਗੀ ਤੇ ਸ਼ਰੀਕੇ ਨੂੰ ਸਾੜੂੰਗੀ। ਇਹਨਾਂ ਨੂੰ ਕਿੱਦਾਂ ਪਤਾ ਲੱਗੇ ਕਿ ਬਾਹਰ ਮੇਰਾ ਵੀ ਘਰ ਵਾਲਾ ਅਮਰੀਕਾ ਵਾ, ਕੋਈ ਛੋਟੀ ਜਿਹੀ ਗੱਲ ਥੋੜੀ ਆ। ਕਿਤੇ ਸਾਰੇ ਕਮਰਿਆਂ ਵਿੱਚ ਐਨ ਵੰਨ ਸਵੰਨਾ ਸਮਾਨ ਲਿਆ ਕੇ ਤੇ ਲਾਵਾਂ। ਮੈਂ ਉਹਦਾ ਹੈ ਤੇ ਬੜਾ ਸੋਹਣਾ ਨਾ ਬਣ ਗਿਆ ਵਾ, ਬਸ ਥੋੜਾ ਬਹੁਤਾ ਹੁਣ ਕੰਮ ਰਹਿ ਗਿਆ ਵਾ। ਇਹ ਵੀ ਮਿਸਤਰੀ ਨੂੰ ਅੱਜ ਫੋਨ ਲਾਵਾਂਗੀ, ਛੇਤੀ ਛੇਤੀ ਆਣ ਕੇ ਤੇ ਮੁਕਾਉਣ ਦੀ ਕਰੋਗਾ।
ਕਿੱਦਾਂ ਜੀ ਨੀ ਲੱਗਣ ਡਿਆ ਤੇਰਾ ਮੇਰੇ ਤੋਂ ਬਿਨਾਂ? ਮੇਰਾ ਤੇ ਆਪ ਨੀ ਅੱਜ ਪੜ੍ਹਨ ਨੂੰ ਜੀ ਕਰਨ ਡਿਆ। ਮੈਂ ਕਹਿੰਦਾ ਮੰਮੀ ਨੂੰ ਫੀਸ ਦਿਓ ਕਿ ਬੈਗ ਚੁੱਕ ਲਿਓ, ਲਾਉਂਦੇ ਕੋਈ ਸਕੀਮ ਫਿਰ ਅੱਜ।
ਹਾਏ ਹਾਏ ਵੇ, ਤੂੰ ਕਿੱਧਰ? ਤੈਨੂੰ ਮੈਂ ਜੇ ਹੁਣ ਭੇਜਿਆ ਵਾ ਚਾਹ ਪਾਣੀ ਪਿਆ ਕੇ, ਤੂੰ ਝਟ ਪਟਾ ਵੀ ਗਿਆ ਵਾ।
ਚਾਚੀ ਕੇ ਭੂਆ ਫੀਸ ਮੰਗਣ ਡਈ ਆ।
ਅੱਛਾ, ਫੀਸ ਮੰਗਣ ਦੇ ਤੂੰ ਘਰ ਆ ਜਾਣਾ ਸੀ ਲੈਣ।
ਉਹ ਕਹਿੰਦੇ ਜਾ ਲੈ ਕੇ ਆ ਘਰੋਂ।
ਇੱਕ ਨਾ ਉਹਨਾਂ ਦੀ ਮੈਨੂੰ ਸਮਝ ਨਹੀਂ ਆਉਂਦੀ, ਫੀਸ ਮੰਗਣ ਲੱਗ ਪੈਂਦੇ ਨੇ। ਉਹਨਾਂ ਦਾ ਕਾਹਦਾ ਸੁੱਖ ਵਾ ਆਪਣਿਆਂ ਦਾ, ਜਦੋਂ ਫੀਸ ਹੀ ਮੰਗੀ ਜਾਣੀ ਆ ਤੇ ਫਿਰ ਕੀ ਹੋ ਗਿਆ ਜੇ ਮੇਰੇ ਕੋਲ ਨਹੀਂ ਫੀਸ ਐਤਕੀ ਦਿੱਤੀ ਗਈ ਤੇ ਮੈਂ ਦੇ ਹੀ ਦੇਣੀ ਸੀ ਨਾ ਫੀਸ ਉਹਨਾਂ ਨੂੰ। ਇੰਨਾ ਪੜ੍ਹੀਆਂ ਲਿਖੀਆਂ ਹੈਗੀਆਂ ਨੇ ਉਹ, ਉਹਨਾਂ ਨੂੰ ਕਿਹੜੀ ਕਿਸੇ ਚੀਜ਼ ਦੀ ਘਾਟ ਵਾ?
ਜਾਓ ਫੀਸ ਦੇ ਕੇ ਮੇਰਾ ਬੈਗ ਲੈ ਆਓ, ਅੱਜ ਨਹੀਂ ਮੈਂ ਜਾਣਾ ਟਿਊਸ਼ਨ ਟਿਊਸ਼ਨ।
ਤੂੰ ਆਕੜਿਆ ਨਾ ਕਰ ਬਹੁਤਾ ਮੇਰੇ ਅੱਗੇ, ਚੰਗਾ? ਜਾਣਾ ਕਿਉਂ ਟਿਊਸ਼ਨ ਤੂੰ? ਪੁੱਤ, ਮੈਂ ਤੈਨੂੰ ਕਿੰਨੀ ਵਾਰੀ ਸਮਝਾਇਆ, ਮੇਰੇ ਪੁੱਤ ਨੇ ਪੜ੍ਹ ਲਿਖ ਕੇ ਇੱਥੇ ਨੌਕਰੀ ਕਰਨੀ ਹੈ ਕੋਈ ਸਰਕਾਰੀ, ਬਾਹਰ ਬੂਰ ਅਸੀਂ ਧੱਕੇ ਨਹੀਂ ਖਾਣੇ ਜਾ ਕੇ, ਚੰਗਾ?
ਕੀ ਪੜ੍ਹਨ ਚ ਕੀ ਰੱਖਿਆ ਵਾ? ਡੈਡੀ ਮੇਰਾ ਵੀ ਅੱਠਵੀਂ ਤੱਕ ਪੜ੍ਹ ਕੇ ਡੋਂਕੀ ਲਾ ਕੇ ਬਾਹਰ ਹੀ ਗਿਆ ਵਾ, ਮੈਂ ਵੀ ਡੋਂਕੀ ਲਾ ਕੇ ਬਾਹਰ ਹੀ ਚੱਲ ਜਾਣਾ।
ਉਹੋ ਹੀ ਫਿਰ ਪਿਓ ਵਾਲੀਆਂ ਗੱਲਾਂ ਕਰੀ ਜਾਵੀਂ। ਬੇਸ਼ੱਕ ਡੋਂਕੀ ਲਾ ਕੇ ਬਾਹਰ ਗਿਆ ਨਾ, ਪਰ ਵੇਖ ਨਾ ਕਿੰਨੇ ਪਾਪੜ ਵੇਲੇ ਨੇ, ਮੰਨੇ ਨੂੰ ਨਾਲ ਖੜਦਾ ਆ ਵਿਚਾਰਾ। ਹੁਣ ਮੈਂ ਆਵਾਂ ਪੁੱਤ, ਵੇਖ ਜਦੋਂ ਕੋਈ ਕਾਗਜ਼ ਪੱਤਰ ਹੁੰਦਾ ਨਾ, ਮੈਂ ਚੇਚਾ ਉਹਨਾਂ ਦੇ ਘਰ ਵਿਖਾ ਕੇ ਆਉਣੀ ਆ ਕਿ ਮੈਨੂੰ ਸਮਝ ਨਹੀਂ ਆਉਂਦੀ ਤੇ ਕੁਛ ਗੱਲਬਾਤ ਦਾ ਪਤਾ ਨਹੀਂ ਲੱਗਦਾ। ਤੈਨੂੰ ਪਤਾ ਮੈਨੂੰ ਕਿੰਨੀ ਆਪਣੇ ਆਪ ਸ਼ਰਮ ਫੀਲ ਹੁੰਦੀ ਆ। ਉਹਨਾਂ ਨੂੰ ਮੈਂ ਸ਼ੋਅ ਨਹੀਂ ਹੋਣ ਦਿੰਦੀ ਪਰ ਕੋਈ ਗੱਲ ਵੀ ਕਿ ਮੈਨੂੰ ਪਤਾ ਲੱਗਦਾ ਕਿ ਨਹੀਂ ਲੱਗਦਾ। ਪੜ੍ਹਿਆ ਲਿਖਿਆ ਦਾ ਨਾ ਬੜਾ ਮੁੱਲ ਵਾ। ਅੰਗਰੇਜ਼ੀ ਵੇਖ ਕਿੱਦਾਂ ਪਾਣੀ ਵਾਂਗੂ ਪੀਂਦੀਆਂ ਨੇ ਅਗਲੀਆਂ, ਤੇ ਤੂੰ ਵੇਖ ਕਿੱਦਾਂ ਪਿਓ ਵਾਂਗੂ ਲੱਛਣ ਜਿਹਾ ਕਰਦਾ, ਮੈਂ ਨਹੀਂ ਪੜ੍ਹਨਾ, ਮੈਂ ਨਹੀਂ ਪੜ੍ਹਨਾ। ਪੜ੍ਹਨਾ ਕਿਉਂ ਨਹੀਂ ਤੂੰ? ਵੇਖੀ ਸੇ ਤੈਨੂੰ ਕਿੱਦਾਂ ਪੜ੍ਹਾਉਂਦੀ ਮੈਂ।
ਮੈਂ ਨਹੀਂ ਅੱਜ ਜਾਣਾ ਜੂਣਾ ਟਿਊਸ਼ਨ।
ਕਿਉਂ ਨਹੀਂ ਜਾਣਾ ਤੂੰ? ਕਿਉਂ? ਵੇਖ ਕਿੱਦਾਂ ਨਖਰੇ ਚ ਕਰਦਾ, ਪੜ੍ਹਨਾ ਕਿਉਂ ਨਹੀਂ ਤੂੰ? ਵੇਖੀ ਸੀ ਤੈਨੂੰ ਮੈਂ ਛੱਡ ਕੇ ਉੱਥੇ ਆਉਂਦੀ ਕਿੱਦਾਂ।
ਹਾਂ ਸਾਰੇ ਫੀਸ ਦੇ ਡੇ ਨਿਆਣੇ, ਤੁਹਾਨੂੰ ਫੀਸ ਫੀਸ ਨਹੀਂ ਦਿੰਦੇ ਤੁਸੀਂ।
ਪੜ੍ਹਨਾ ਨਹੀਂ ਤੂੰ? ਤੇ ਫੀਸ ਮੈਂ ਦੇ ਹੀ ਦੇਣੀ ਆ, ਮੈਂ ਕਿਤੇ ਪਿੰਡ ਛੱਡ ਕੇ ਚਲ ਗਈ ਆ? ਇੱਥੇ ਰਹਿਣਾ ਮੈਂ।
ਅੱਜ ਨਹੀਂ ਮੈਂ ਜਾਣਾ ਫਿਰ ਟਿਊਸ਼ਨ, ਤੁਸੀਂ ਦੇ ਆਓ ਫੀਸ, ਮੈਂ ਅੱਜ ਕੱਲ੍ਹ ਤੋਂ ਜਾਊਂਗਾ।
ਭੱਜਾ ਕਿੱਧਰ ਜਾਣਾ ਵਾ? ਤੈਨੂੰ ਮੈਂ ਆਪਣੇ ਨਾਲ ਛੱਡ ਕੇ ਆਉਣੀ ਆ, ਤੂੰ ਜਾਣਾ ਕਿਉਂ ਨਹੀਂ ਉੱਥੇ?
ਮੈਂ ਚੱਲਾਂ ਹੁਣ ਅੰਦਰ, ਟੀਵੀ ਵੇਖਣ ਲੱਗਾ ਮੈਂ, ਮੈਂ ਨਹੀਂ ਆਉਣਾ ਟਿਊਸ਼ਨ।
ਹੈ ਮੁੰਡਾ ਧੱਕੇ ਨੇ ਅੰਦਰ ਵੜਦਾ ਜਾਣਾ। ਟੀਵੀ ਵਿੱਚ ਕੀ ਆ? ਪਹਿਲਾਂ ਮੈਨੂੰ ਦੱਸ ਟੀਵੀ ਵਿੱਚ ਕੀ ਆ? ਟੀਵੀ ਵਿੱਚ ਪੜ੍ਹਾਈ ਦਾ ਤੈਨੂੰ ਪਤਾ ਲੱਗਣਾ ਕੁਛ?
ਲੱਗਦਾ ਵਾ।
ਕੀ ਲੱਗਦਾ ਵਾ?
ਅੰਗਰੇਜ਼ੀ ਕਾਰਟੂਨ ਵੇਖ ਲਈਦੇ ਆ।
ਅੱਛਾ, ਅੰਗਰੇਜ਼ੀ ਕਾਰਟੂਨ ਤੇਰੇ ਕੰਮ ਆਉਣੇ ਆ ਹਨਾ?
ਹਾਂਜੀ।
ਹਾਂਜੀ ਦਾ ਕੁਛ ਲੱਗਦਾ। ਚੱਲ ਮੈਂ ਪੁੱਛ ਕੇ ਆਵਾਂ ਨਾਲੇ ਕਿੰਨਾ ਉਹਨਾਂ ਨੂੰ ਫੀਸ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਉਹ ਸਾਡੀ ਫੀਸ ਤੇ ਬੈਠੀਆਂ ਨੇ, ਇੰਨੇ ਬੱਚੇ ਆਉਂਦੇ ਉਹਨਾਂ ਕੋਲ ਪੜ੍ਹਨ ਲਿਖਣ।
ਸਾਰੇ ਫੀਸ ਦਿੰਦੇ ਆ, ਕਾਰ ਦੀ ਮੰਮੀ ਟੇਲਰ ਆ, ਉਹ ਵੀ ਫੀਸ ਦੇਣ ਡਿਆ ਹੁਣ।
ਅੱਛਾ, ਤੁਹਾਡੀ ਫੀਸ ਜਿਹੜੀ ਉਹ ਰੜਕੀ ਜਾਣ ਡਈ ਉਹਨਾਂ ਨੂੰ ਹਨਾ।
ਹੂੰ।
ਮੇਰੀ ਗੱਲ ਸੁਣ, ਕੋਈ ਗੱਲ ਗੁੱਲ ਤੇ ਹੋਰ ਤੇ ਨਹੀਂ ਕਰਦੀਆਂ ਕੋਈ?
ਨਾ ਨਾ, ਹੋਰ ਨਹੀਂ ਕਰਨੀ।
ਪੁੱਤ, ਮਾੜਾ ਮੋਟਾ ਧਿਆਨ ਵੀ ਰੱਖਿਆ ਕਰ ਕਿ ਮੇਰੇ ਬਾਰੇ ਕੋਈ ਗੱਲ ਗੁੱਲ ਤੇ ਨਹੀਂ ਕਰਦੀਆਂ ਕੋਈ, ਚੰਗਾ? ਇਹ ਨਹੀਂ ਕਿ ਜਿੱਥੇ ਬੈਠਾ ਬੈਠਾ ਰਿਹਾ ਜਾ ਗੁੰਗ ਵਟਿਆਂ ਵਾਂਗੂ।
ਠੀਕ ਹੈ।
ਤੇਰਾ ਪਿਓ ਵੀ ਏਦਾਂ ਕਰਦਾ ਹੁੰਦਾ ਸੀ।
ਠੀਕ।
ਇਹ ਸ਼ਰੀਕਿਆਂ ਨੂੰ ਨਾ ਲੋ ਲਵਾਵਾਂਗੇ ਤੇ ਫੇਰ ਹੀ ਲੱਗਦੀ ਆ, ਉਹਨਾਂ ਚਿਰ ਨੀ ਸ਼ਰੀਕਿਆਂ ਨੂੰ ਸਮਝ ਲੱਗਦੀ ਕਿਸੇ ਗੱਲ ਦੀ।
ਠੀਕ।
ਚਲ ਆ ਮੇਰੇ ਨਾਲ, ਚੱਲ ਚੱਲ, ਪੜ੍ਹਨਾ ਨੀ ਤੂੰ ਵੱਡਾ।